ਕੁਛ ਰਾਸਤੇ ਸਿਰਫ ਮੰਜ਼ਿਲਾਂ ਤੱਕ ਨਹੀਂ ਲੈ ਜਾਂਦੇ, ਕੁਛ ਰਾਸਤੇ ਅੰਦਰ ਤੱਕ ਲੈ ਜਾਂਦੇ ਨੇ। ਇਹ ਸਫ਼ਰ ਸ਼ੁਰੂ ਹੁੰਦਾ ਹੈ ਅੱਟ ਤੋਂ, ਇੱਕ ਛੋਟੀ ਜਿਹੀ ਜਗ੍ਹਾ ਜਿੱਥੇ ਬਿਆਸ ਦੀ ਧੁਨ, ਪਹਾੜਾਂ ਦੀ ਹਵਾ ਤੇ ਖਾਮੋਸ਼ੀ ਇੱਕ ਗੀਤ ਵਾਂਗੂ ਲੱਗਦੇ ਨੇ। ਮੈਂ Kamal Cinematic ਤੇ ਅੱਜ ਤੁਸੀਂ ਮੇਰੇ ਨਾਲ। ਚਲੋ ਆਪਾਂ ਚੱਲਦੇ ਹਾਂ ਇੱਕ ਸਫ਼ਰ ਤੇ ਜਿੱਥੇ ਹਰ ਮੋੜ ਤੇ ਸਕੂਨ ਮਿਲਦਾ ਆ। ਅੱਟ ਤੋਂ ਕੇਲਾਂਗ।
ਆਹ ਰਸਤਾ ਹੈਗਾ, ਖੱਬੇ ਪਾਸੇ ਟਨਲ ਮਨਾਲੀ ਨੂੰ ਜਾਂਦਾ ਹੈਗਾ ਤੇ ਸੱਜੇ ਪਾਸੇ ਸੈਂਜ, ਮਤਲਬ ਜੀਬੀ ਵਾਲੇ ਪਾਸੇ ਜਾਂਦਾ ਆ। ਉਹ ਬਾਈ ਚੱਲਿਆ ਸਾਈਕਲ ਤੇ, ਇਸੇ ਰੋਡ ਆਪਾਂ ਮੋਟਰਸਾਈਕਲ ਤੇ ਜਾਣਾ, ਬਾਈ ਸਾਈਕਲ ਤੇ ਜਾ ਰਿਹਾ ਉਸੇ ਸਾਹਮਣੇ ਰੋਡ ਏ। ਆਹ ਟਨਲ ਆ ਜਿਹੜਾ ਬਿਲਕੁਲ ਐਵੇਂ ਪੁਰਾਣਾ ਜਿਹਾ, ਮਤਲਬ ਵਿੱਚੋਂ ਠੀਕ ਨਹੀਂ ਕੀਤਾ ਹੋਇਆ, ਜਿਵੇਂ ਪਹਾੜ ਵੱਢਿਆ ਸੀ ਬਸ ਉਵੇਂ ਹੀ ਇਹ ਟਨਲ ਬਣਾਤਾ। ਤੇ ਹਾਲੀਵੁੱਡ ਦੀਆਂ ਫਿਲਮਾਂ 'ਚ ਦੇਖੇ ਸੀ ਇਹੋ ਜਿਹੇ ਟਨਲ, ਤੇ ਹੁਣ ਇਹ ਟਨਲ ਅੱਖੀਂ ਵੇਖ ਰਹੇ ਆ। ਬਸ ਇੰਨਾ ਕੁ ਫਰਕ ਹੈਗਾ ਵੀ ਇਹ 'ਚ ਲਾਈਟਾਂ ਲੱਗੀਆਂ ਹੋਈਆਂ, ਉਹਨਾਂ 'ਚ ਲਾਈਟਾਂ ਨਹੀਂ ਹੁੰਦੀਆਂ। ਜਮਾਂ ਭੂਤੀਆ ਗੁਫਾ ਵਰਗਾ ਲੱਗਦਾ। ਲੋ ਜੀ, ਅੱਟ ਟਨਲ ਨਿਕਲ ਕੇ ਆਪਾਂ ਹੁਣ ਰੁਕੇ ਆਂਗੇ ਅੱਟ ਮੰਡੀ।
ਭੁੱਖ ਬਹੁਤ ਲੱਗ ਰਹੀ ਆ, ਥੋੜ੍ਹਾ ਥੱਕ ਵੀ ਗਿਆ ਮੈਂ। ਕੋਈ ਵਧੀਆ ਜਗ੍ਹਾ ਦੇਖਦੇ ਹਾਂ, ਉੱਥੇ ਖਾਣਾ ਵੀ ਖਾ ਲੈਂਦੇ ਹਾਂ ਅਤੇ ਥੋੜ੍ਹਾ ਸਮਾਂ ਆਰਾਮ ਵੀ ਕਰ ਲੈਂਦੇ ਹਾਂ।
ਮਿਕਸ ਸਬਜ਼ੀ, ਕਾਲੇ ਚਨੇ, ਮਿਕਸ ਦਾਲ ਤੇ ਕੜ੍ਹੀ, ਥੋੜ੍ਹੇ ਜਿਹੇ ਗੰਢੇ ਤੇ ਰੋਟੀਆਂ, ਜਿੰਨੀਆਂ ਖਾਣੀਆਂ ਖਾਓ।
ਮਨਾਲੀ ਵਾਲੇ ਰੋਡ 'ਤੇ ਅੱਟ ਟਨਲ ਲੰਘ ਕੇ ਅੱਟ ਇੱਕ ਛੋਟਾ ਜਿਹਾ ਕਸਬਾ ਹੈ। ਅੱਟ ਦੇ ਬਾਅਦ ਰਸਤੇ ਵਿੰਗੇ ਟੇਢੇ ਹੋ ਜਾਂਦੇ ਨੇ, ਪਰ ਨਜ਼ਾਰੇ ਹਰ ਮੋੜ 'ਤੇ ਨਵੀਂ ਕਹਾਣੀ ਲਿਖਦੇ ਨੇ। ਨਦੀ ਦੇ ਕਿਨਾਰੇ ਸੜਕ, ਚੜ੍ਹਾਈਆਂ ਅਤੇ ਸਭ ਕੁਛ ਇੰਨਾ ਅਸਲੀ ਅਤੇ ਇੰਨਾ ਖੂਬਸੂਰਤ। ਇਹ ਰੂਟ ਸਿਰਫ ਰੋਡ ਟ੍ਰਿਪ ਨਹੀਂ, ਕੁਦਰਤ ਨਾਲ ਇੱਕ ਮਿਲਾਪ ਹੈ। ਆਪਾਂ ਭੁੰਤਰ ਸ਼ਹਿਰ ਪਹੁੰਚੇ ਹਾਂ। ਭੁੰਤਰ ਸ਼ਹਿਰ ਦੀ ਐਂਟਰੀ 'ਤੇ ਸਭ ਤੋਂ ਪਹਿਲਾਂ ਆਪਾਂ ਨੂੰ ਕਿਸ਼ਤੀ ਦੇਖਣ ਨੂੰ ਮਿਲੀ ਕਿ ਪਾਣੀ ਵਾਲੀਆਂ ਐਕਟੀਵਿਟੀਜ਼ ਹੋਰ ਕਾਫੀ ਕੁਛ ਹੁੰਦਾ ਇੱਥੇ, ਤੁਸੀਂ ਕਰ ਸਕਦੇ ਹੋ। ਸੜਕ ਦੇ ਨਾਲ ਖੱਬੇ ਪਾਸੇ ਇਹ ਸਾਰੇ ਦਾ ਸਾਰਾ ਹੈਗਾ ਜੀ ਸ਼ਹਿਰ ਭੁੰਤਰ।
ਹਾਲ ਫਿਲਹਾਲ ਆਪਾਂ ਭੁੰਤਰ ਰੁਕੇ ਹੋਏ ਆਂਗੇ। ਲੋਕੇਸ਼ਨ ਸੋਹਣੀ ਹੈਗੀ। ਆਹ ਪਿੱਛੇ ਇੱਥੇ ਆਪਾਂ ਪੀਣੀ ਆ ਚਾਹ, ਚਾਹ ਪੀਣ ਵਾਸਤੇ ਰੁਕੇ ਆ ਤੇ ਨਾਲ ਆਹ ਲੰਘਦਾ ਹੈਗਾ ਜੀ ਬਿਆਸ ਦਰਿਆ। ਬਣੇ ਰਹੋ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ ਜੇ ਤੁਹਾਨੂੰ ਵਲੌਗ ਵਧੀਆ ਲੱਗ ਰਹੇ ਆ ਤਾਂ। ਆਹ ਹੈਗਾ ਜੀ ਮਨਾਲੀ ਵਾਲਾ ਰੋਡ। ਪਿਛਲੇ ਸਾਲਾਂ 'ਚ ਜਦੋਂ ਬਹੁਤ ਜ਼ਿਆਦਾ ਹੜ੍ਹ ਆਏ ਸੀ, ਮਨਾਲੀ ਸਾਈਡ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀਗਾ, ਉਦੋਂ ਇਹ ਰੋਡ ਪੂਰੇ ਦਾ ਪੂਰਾ ਟੁੱਟ ਗਿਆ ਸੀਗਾ ਤੇ ਇਹ ਰੋਡ ਦੁਬਾਰਾ ਬਣਾਇਆ ਹੈਗਾ। ਕੁਦਰਤ ਦਾ ਨਿਯਮ ਆ ਉੱਜੜਨਾ ਵਸਣਾ, ਜਿਹੜੀ ਚੀਜ਼ ਇੱਕ ਵਾਰੀ ਬਣੀ ਆ ਉਹਨੇ ਖਤਮ ਹੋਣਾ ਹੀ ਹੁੰਦਾ।
ਬਿਆਸ ਦਰਿਆ ਦੇ ਕਿਨਾਰੇ 'ਤੇ ਇਹ ਛੋਟੀ ਜਿਹੀ ਹੱਟ, ਇੱਥੋਂ ਆਪਾਂ ਬ੍ਰੈਡ ਆਮਲੇਟ, ਪਰੌਂਠੇ ਖਾ ਕੇ ਨਾਲ ਪੀ ਕੇ ਚਾਹ ਹੁਣ ਨਿਕਲਦੇ ਹਾਂ ਅਗਲੇ ਸਫ਼ਰ 'ਤੇ।
ਆਹ ਸਾਹਮਣੇ ਸ਼ਹਿਰ ਹੈਗਾ ਜੀ ਕੁੱਲੂ, ਖੂਬਸੂਰਤ ਸ਼ਹਿਰ, ਪਰ ਇਹਦੀ ਖੂਬਸੂਰਤੀ ਨੂੰ ਖਰਾਬ ਕਰ ਰਹੀ ਆ ਆਹ ਗੰਦਗੀ ਜਿਹੜੀ ਪਈ ਆ।
ਆਪਾਂ ਕੁੱਲੂ ਨਹੀਂ ਜਾਣਾ, ਆਪਾਂ ਜਾਣਾ ਇੱਧਰ ਸਿੱਧੇ ਅੱਗੇ ਨੂੰ, ਲੇਹ ਵਾਲੇ ਰੋਡ ਤੇ।
ਆਪਾਂ ਮੇਨ ਰੋਡ ਛੱਡ ਕੇ ਆਹ ਛੋਟਾ ਰੋਡ ਆ ਗਏ ਆਂਗੇ। ਇਹ ਹੈਗਾ ਜੀ ਮਨਾਲੀ ਵਾਲਾ ਪੁਰਾਣਾ ਰਸਤਾ। ਜਦੋਂ ਉਹ ਵੱਡਾ ਰੋਡ ਨਹੀਂ ਹੁੰਦਾ ਸੀਗਾ, ਉਦੋਂ ਇਸ ਰਸਤੇ ਮਨਾਲੀ ਆਵਾਜਾਈ ਹੁੰਦੀ ਸੀਗੀ। ਤੇ ਇਹ ਰਸਤਾ ਬਿਆਸ ਦਰਿਆ ਦੇ ਬਿਲਕੁਲ ਨਾਲ ਨਾਲ ਆ। ਬਿਆਸ ਦਰਿਆ ਆ ਰਿਹਾ ਗਾ, ਆਪਾਂ ਜਾ ਰਹੇ ਹਾਂ, ਮਤਲਬ ਬਿਆਸ ਦਰਿਆ ਦੇ ਉਲਟੀ ਸਾਈਡ ਜਾ ਰਹੇ ਹਾਂ ਆਪਾਂ, ਬਿਆਸ ਦਰਿਆ ਦੇ ਨਾਲ ਨਾਲ। ਰਸਤਾ ਇਹ ਵੀ ਟੁੱਟਿਆ ਭੱਜਿਆ ਆ, ਸਾਰੇ ਦਾ ਸਾਰਾ ਬਹੁਤ ਜ਼ਿਆਦਾ ਖਰਾਬ ਆ। ਤੇ ਆਹ ਬਿਆਸ ਦਰਿਆ ਦੇ ਬਿਲਕੁਲ ਨਾਲ ਨਾਲ ਆ, ਥੋੜ੍ਹੀ ਜਿਹੀ ਗਲਤੀ ਤੇ ਸਿੱਧੇ ਬਿਆਸ ਦਰਿਆ ਦੇ ਵਿੱਚ। ਉਸ ਤੋਂ ਬਾਅਦ ਤਾਂ ਫਿਰ ਬਿਆਸ ਦਰਿਆ ਨੂੰ ਪਤਾ ਜਾਂ ਰੱਬ ਨੂੰ ਪਤਾ ਆ। ਪਾਣੀ ਵਾਹਵਾ ਤੇਜ਼ ਆ, ਵੈਸੇ ਇੱਥੇ ਪਾਣੀ ਘੱਟ ਆ, ਟੁੱਟ ਭੱਜ ਹੋਈ ਹੋਈ ਆ ਸਾਰੀ ਦੀ ਸਾਰੀ। ਇਹ ਕੰਮ ਚੱਲ ਰਿਹਾ ਹੈਗਾ, ਆਹ ਦੇਖੋ ਇਹਨੂੰ ਠੀਕ ਕਰਨ ਲਈ। ਜਿਵੇਂ ਦੋਸਤੋ ਆਹ ਸੜਕ ਆ ਗਈ ਹਨਾ, ਐਵੇਂ ਸੜਕਾਂ ਦੇ ਉੱਤੇ ਲਗਾਤਾਰ ਪਾਣੀ ਵਹਿੰਦਾ ਰਹਿੰਦਾ ਗਾ। ਆਹ ਦੇਖੋ ਸੜਕ ਸਿੱਲੀ ਪਈ ਆ ਹਜੇ। ਲਗਾਤਾਰ ਪਾਣੀ ਵਹਿਣ ਕਰਕੇ, ਸੜਕਾਂ ਗਿੱਲੀਆਂ ਹੋਣ ਕਰਕੇ ਇਹਨਾਂ ਤੇ ਤਿਲਕਣ ਹੁੰਦੀ ਆ। ਆਹ ਨੀਚੇ ਦੀ ਹੋ ਕੇ ਪੁਰਾਣਾ ਰੋਡ, ਉਸ ਤੋਂ ਬਾਅਦ ਦੁਬਾਰੇ ਫਿਰ ਇਹ ਨਵੇਂ ਰੋਡ ਤੇ ਆ ਜਾਂਦਾ। ਜਿਹੜਾ ਮੇਨ ਨਵਾਂ ਰੋਡ ਆਗਾ ਉਹ ਆ ਆਉਂਦਾ ਗਾ, ਪਰ ਆਪਾਂ ਸਾਈਡ ਤੋਂ ਦੀ ਹੋ ਕੇ ਫਿਰ ਇਸੇ ਰੋਡ ਤੇ ਹੀ ਚੜ੍ਹ ਗਏ ਆਂਗੇ, ਲੇਹ ਰੋਹਤਾਂਗ ਵਾਲਾ ਰੋਡ। ਆਪਾਂ ਨੂੰ ਜਿਹੜੀ ਜਗ੍ਹਾ ਸੋਹਣੀ ਲੱਗਦੀ ਆ, ਆਪਾਂ ਉਧਰ ਨੂੰ ਹੋ ਲੈਂਦੇ ਆ। ਆਹ ਪੁਲ ਆਪਾਂ ਨੂੰ ਸੋਹਣਾ ਲੱਗਿਆ, ਇਸ ਲਈ ਆਪਾਂ ਹੁਣ ਇੱਧਰ ਨੂੰ ਹੋ ਲਏ ਆ। ਚੱਲਦੇ ਆ ਆਪਾਂ ਅੱਗੇ। ਬਹੁਤ ਸੋਹਣਾ ਮਾਹੌਲ ਆ, ਪਤਲਾ ਜਿਹਾ ਪੁਲ ਆ ਲੋਹੇ ਦਾ, ਖੜਕਾ ਖੜਕਾ ਕਰਦਾ ਤੇ ਨੀਚੇ ਹੈਗਾ ਚੱਲਦਾ ਦਰਿਆ। ਬਹੁਤ ਸੋਹਣਾ ਖੂਬਸੂਰਤ ਜੰਗਲ ਦੇ ਵਿੱਚੋਂ ਦੀ ਟੁੱਟੀ ਫੁੱਟੀ ਸੜਕ, ਸੋਹਣਾ ਮਾਹੌਲ ਬਣ ਰਿਹਾ ਬਿਲਕੁਲ।
ਆਪਾਂ ਪਹੁੰਚ ਗਏ ਜੀ ਮਨਾਲੀ ਤੇ ਆਪਣਾ ਸਵਾਗਤ ਕਰਨ ਲਈ ਗਰਮ ਹਵਾ ਦੇ ਗੁਬਾਰੇ ਉੱਪਰ ਚੜ੍ਹਾਏ ਜਾ ਰਹੇ ਨੇ। ਮੈਨੂੰ ਲੱਗਦਾ ਸ਼ਾਇਦ ਫੁੱਲਾਂ ਦੀ ਵਰਖਾ ਵੀ ਹੋਣੀ ਆ, ਪਰ ਕੋਈ ਨਹੀਂ, ਚਲੋ ਇੰਨਾ ਕਰਤਾ ਇੰਨਾ ਵੀ ਬਹੁਤ ਆ।
ਆਹ ਜੀ ਗਰਮ ਹਵਾ ਦਾ ਗੁਬਾਰਾ, ਇਹਨੂੰ ਇੱਦਾਂ ਉੱਪਰ ਚੜਾਇਆ ਜਾ ਰਿਹਾ, ਨੀਚੋਂ ਆਹ ਰੱਸੀਆਂ ਫੜ ਕੇ ਰੱਖੀਆਂ ਹੋਈਆਂ ਨੇਗੀਆਂ ਤਾਂ ਕਿ ਇਹ ਜ਼ਿਆਦਾ ਉੱਚਾ ਨਾ ਨਿਕਲ ਜੇ। ਤੇ ਨਾਲ ਨਾਲ ਆਹ ਨਾਲ ਨਾਲ ਡਰੋਨ ਚੱਲ ਰਿਹਾ, ਉਹਨਾਂ ਦੀ ਵੀਡੀਓ ਬਣਾਉਣ ਵਾਸਤੇ। ਟੋਕਰੀ ਦੇ ਵਿੱਚ ਲੋਕ ਨੇ ਜਿਹੜੇ ਉਹ ਬੈਠਦੇ ਨੇਗੇ ਤੇ ਉਹ ਅੱਗ ਚੱਲ ਰਹੀ ਆ ਤੇ ਗਰਮ ਹਵਾ ਨਾਲ ਉਹ ਜਿਹੜਾ ਉੱਪਰ ਚੜ੍ਹਦਾ ਤਾਂ ਨੂੰ। ਆਹ ਦੇਖੋ, ਇਹ ਬਹੁਤ ਉੱਚਾ ਚੜ੍ਹ ਜਾਂਦਾ ਹੈ। ਡਰੋਨ ਨਾਲ ਨਾਲ ਚੱਲ ਰਿਹਾ ਵੀਡੀਓ ਬਣਾਉਣ ਵਾਸਤੇ। ਬਸ ਇੱਥੇ ਆ ਕੇ ਇਹਦੀ ਲਿਮਿਟ ਖਤਮ ਹੋ ਗਈ, ਇੰਨਾ ਕੁ ਉੱਚਾ ਜਾਂਦਾ ਇਹ ਤੇ ਵਾਹਵਾ ਉੱਚਾ ਹੋ ਗਿਆ ਇਹ। ਤੇ ਨੀਚੇ ਦੇਖੋ ਕਿੰਨਾ ਜ਼ਿਆਦਾ ਪਰਛਾਵਾਂ ਵੀ ਬਣ ਰਿਹਾ ਆ। ਮਨਾਲੀ 2 ਕਿਲੋਮੀਟਰ, ਸਲਾਂਗ ਵੈਲੀ 18। ਆਪਾਂ ਸਲਾਂਗ ਜਾ ਆਏ, ਹੁਣ ਨਹੀਂ ਜਾਣਾ। ਉਹ ਸਾਹਮਣੇ ਬਰਫ਼ ਵਾਲੇ ਪਹਾੜ ਆਹ ਰਹਿ ਗਏ ਲਵੇ ਜੇ ਬਰਫ਼ ਵਾਲੇ ਪਹਾੜ। ਹਵਾਵਾਂ ਉੱਥੋਂ ਸਿੱਧੀਆਂ ਆ ਰਹੀਆਂ ਨੇ ਤੇ ਠੰਡ ਬਹੁਤ ਵੱਧ ਗਈ ਆ। ਆਹ ਆ ਗਿਆ ਜੀ ਸਾਰੇ ਦਾ ਸਾਰਾ ਮਨਾਲੀ, ਤੇ ਜਿਹੜਾ ਮੇਨ ਮਨਾਲੀ ਆ, ਮਾਲ ਰੋਡ ਆ, ਉਹ ਰਹਿ ਗਿਆ ਇੱਧਰ ਖੱਬੇ ਪਾਸੇ। ਆਪਾਂ ਉੱਧਰ ਨਹੀਂ ਜਾਣਾ ਸੀਗਾ। ਆਪਾਂ ਫੇਰ ਉੱਚਾ ਚੜ੍ਹਨ ਲੱਗ ਗਏ। ਤੇ ਹੈਗਾ ਲੇਹ ਵਾਲਾ ਰੋਡ ਤੇ ਮਨਾਲੀ ਇੱਧਰ ਪਿਛਲੇ ਪਾਸੇ ਰਹਿ ਗਿਆ ਸਾਰੇ ਦਾ ਸਾਰਾ, ਤੇ ਸਾਹਮਣੇ ਆ ਬਰਫ਼ ਵਾਲੇ ਪਹਾੜ ਤੇ ਆਪਾਂ ਬਸ ਉੱਥੇ ਜਾ ਰਹੇ ਹਾਂ, ਜਾ ਰਹੇ ਹਾਂ ਜੀ, ਜਾ ਰਹੇ ਹਾਂ। ਜਦੋਂ ਪਿਛਲੀ ਵਾਰੀ ਆਪਾਂ ਆਏ ਸੀ ਇੱਥੇ, ਗਾਣਾ ਸ਼ੂਟ ਕਰਕੇ ਲੈ ਕੇ ਗਏ ਹਾਂ, ਉਦੋਂ ਆਹ ਏਰੀਏ 'ਚ ਸਾਰੇ 'ਚ ਬਰਫ਼ ਸੀ ਆ, ਪੂਰੇ ਪਹਾੜ ਬਰਫ਼ਾਂ ਨਾਲ ਢਕੇ ਹੋਏ ਸੀਗੇ। ਤੇ ਪਿੱਛੇ ਸਲਾਂਗ ਵੈਲੀ ਰਹਿ ਗਈ, ਸਲਾਂਗ ਵੈਲੀ ਵੀ ਬਰਫ਼ ਨਾਲ ਢਕੀ ਹੋਈ ਸੀਗੀ ਤੇ ਅਟਲ ਟਨਲ ਬੰਦ ਸੀਗਾ। ਪਰ ਹੁਣ ਇੱਥੇ ਨਾ ਤਾਂ ਬਰਫ਼ ਆ ਗਈ ਤੇ ਨਾਲੇ ਅਟਲ ਟਨਲ ਵੀ ਖੁੱਲ੍ਹਾ, ਤੇ ਆਪਾਂ ਅਟਲ ਟਨਲ ਹੀ ਜਾ ਰਹੇ ਹਾਂ। ਅਟਲ ਟਨਲ ਇੱਥੋਂ ਰਹਿ ਗਿਆ 5 ਕਿਲੋਮੀਟਰ। ਤੇ ਆਹ ਜਿਹੜਾ ਪੁਲ ਆ, ਇਹਦਾ ਨਾਮ ਹੈਗਾ ਧੁੰਦੀ, DHUNDI, Dhundi bridge. ਸਫ਼ਰ ਆਪਣਾ ਬਹੁਤ ਸੋਹਣਾ ਚੱਲ ਰਿਹਾ ਹੈਗਾ, ਬਸ ਦਿੱਕਤ ਇਹ ਆ ਵੀ ਹੁਣ ਆਪਾਂ ਬਰਫ਼ਾਂ ਦੇ ਨੇੜੇ ਆ ਗਏ ਹਾਂ ਤੇ ਠੰਡ ਬਹੁਤ ਆ ਗਈ ਇੱਥੇ, ਤੇ ਗਲਵਜ਼ ਆਪਣੇ ਕੋਲ ਹੈ ਨਹੀਂਗੇ, ਕੱਪੜੇ ਵੀ ਨੋਰਮਲ ਨੇ, ਬਰਫ਼ਬਾਰੀ ਵਾਲੇ ਨਹੀਂ ਹੈਗੇ, ਨੋਰਮਲ ਠੰਡ ਵਾਲੇ ਨੇਗੇ। ਸਾਹਮਣੇ ਆ ਗਿਆ ਰੋਹਤਾਂਗ, ਸਾਹਮਣੇ ਆ ਗਿਆ ਅਟਲ ਟਨਲ ਰੋਹਤਾਂਗ। ਹੁਣ ਆਪਾਂ ਅਟਲ ਟਨਲ ਜਾਣਾ ਆ। ਇਹ ਹੈਗਾ ਗਾ ਬਹੁਤ ਲੰਬਾ ਟਨਲ ਆ, 10 ਕਿਲੋਮੀਟਰ ਦਾ ਹੈਗਾ ਇਹ ਟਨਲ ਇਹ।
ਅਟਲ ਟਨਲ ਦੁਨੀਆ ਦੀ ਸਭ ਤੋਂ ਲੰਬੀ ਹਾਈ ਅਲਟੀਟਿਊਡ ਟਨਲ। ਪਰ ਮੇਰੇ ਲਈ ਇਹ ਇੱਕ ਦਰਵਾਜ਼ਾ ਹੈ, ਇੱਕ ਦੁਨੀਆ ਤੋਂ ਦੂਸਰੀ ਦੁਨੀਆ ਵਿੱਚ ਜਾਣ ਦਾ ਦਰਵਾਜ਼ਾ। ਟਨਲ 'ਚ ਐਂਟਰ ਕਰਨਾ ਅਤੇ ਜਦੋਂ ਬਾਹਰ ਨਿਕਲਣਾ, ਹਰ ਚੀਜ਼ ਬਦਲ ਚੁੱਕੀ ਹੁੰਦੀ ਹੈ। ਐਂਟਰ ਹੋਏ ਤਾਂ ਗਰਮੀ ਸੀ, ਬਾਹਰ ਨਿਕਲੇ ਤਾਂ ਬਿਲਕੁਲ ਠੰਡ, ਠੰਡੀ ਹਵਾ, ਖੂਬਸੂਰਤ ਨਜ਼ਾਰਾ ਅਤੇ ਬਰਫ਼।
ਟਨਲ ਚੋਂ ਬਾਹਰ ਆਉਂਦਿਆਂ ਸਿੱਧੇ ਹੀ ਇੱਕਦਮ ਬਰਫ਼ਾਂ ਹੀ ਬਰਫ਼ਾਂ।
ਬਸ ਹੁਣ ਇਦੋਂ ਬਾਅਦ ਸਾਰੇ ਦਾ ਸਾਰਾ ਏਰੀਆ ਬਰਫਾਂ ਵਾਲਾ ਹੀ ਹੈਗਾ। ਇੱਧਰ ਆਪਾਂ ਜਾਣਾ ਸਾਹਮਣੇ ਅੱਗੇ ਬਰਫਾਂ ਹੀ ਬਰਫਾਂ ਉੱਧਰ ਵੀ। ਆਹ ਦੇਖੋ ਬਰਫ ਬਰਫ, ਠੰਡ ਬਹੁਤ ਆ ਗਈ। ਧੁੱਪ ਹੈਗੀ ਆ ਤਾਂ ਕਰਕੇ ਥੋੜ੍ਹੀ ਜਿਹੀ ਬਚਤ ਆ ਬਸ, ਪਰ ਰਾਈਡ ਦਾ ਨਜ਼ਾਰਾ ਆ ਰਿਹਾ ਆ। ਇੱਥੋਂ ਐਂਟਰ ਕਰ ਗਏ ਆਪਾਂ ਲਾਹੌਲ ਸਪੀਤੀ ਵੈਲੀ। ਹੁਣ ਆਪਾਂ ਹੈਗੇ ਆ ਲਾਹੌਲ ਤੇ ਸਪੀਤੀ ਵੈਲੀ ਦੇ ਏਰੀਏ 'ਚ। ਸਾਹਮਣੇ ਚੈੱਕ ਪੋਸਟ ਰਹਿ ਗਿਆ, ਉੱਥੇ ਆਪਾਂ ਕਰਾਉਣੀ ਆ ਐਂਟਰੀ। ਦੋਵਾਂ ਦਾ 100 ਰੁਪਈਆ ਦੇ ਕੇ ਆਪਾਂ ਐਂਟਰੀ ਕਰ ਲਈ ਆ। ਹੁਣ ਲਾਹੌਲ ਤੇ ਸਪੀਤੀ ਵੈਲੀ 'ਚ ਆਪਾਂ ਐਂਟਰੀ ਪਾ ਕੇ ਅੱਗੇ ਜਾ ਰਹੇ ਹਾਂ। ਲਾਹੌਲ ਵੈਲੀ 'ਚ ਆਪਣਾ ਸਵਾਗਤ ਹੋ ਗਿਆ। ਲਾਹੌਲ ਮੇਂ ਆਪਕਾ ਸਵਾਗਤ ਹੈ। ਆਹ ਸੜਕਾਂ ਬਹੁਤ ਸੋਹਣੀਆਂ।
ਲਾਹੌਲ ਦੀਆਂ ਵਾਦੀਆਂ ਖਾਮੋਸ਼ ਨੇ, ਪਰ ਇਹ ਖਾਮੋਸ਼ੀ 'ਚ ਇੱਕ ਸਕੂਨ ਵੀ ਹੈ। ਸੜਕ, ਪਹਾੜ, ਇਕੱਲਾਪਣ, ਸਭ ਕੁਝ ਇੱਕ ਗੀਤ ਵਾਂਗੂ ਚੱਲਦਾ ਹੈ। ਨਾ ਕੋਈ ਸ਼ੋਰ, ਨਾ ਕੋਈ ਜਲਦੀ, ਸਿਰਫ ਮੈਂ ਤੇ ਇਹ ਵਾਦੀਆਂ।
ਪਿਛਲੀ ਵਾਰੀ ਜਦੋਂ ਸੱਚ ਪਾਸ ਕੀਤਾ ਆ, ਉਦੋਂ ਇਸ ਢਾਬੇ 'ਤੇ ਰੁਕੇ ਸੀਗੇ ਅਸੀਂ। ਉਦੋਂ ਬਰਫਾਂ ਹੈ ਨਹੀਂ ਸੀਗੀਆਂ, ਹੁਣ ਬਰਫਾਂ ਹੀ ਬਰਫਾਂ ਇੱਥੇ। ਤੁਸੀਂ ਫੈਮਿਲੀ ਨਾਲ ਜਾਂ ਗਰੁੱਪ ਨਾਲ ਜਾਂ ਫਿਰ ਨੋਰਮਲ ਘੁੰਮਣ ਆ ਰਹੇ ਹੋ, ਕੁਛ ਐਕਟੀਵਿਟੀਆਂ ਕਰਨ ਆ ਰਹੇ ਹੋ, ਫਿਰ ਤੁਹਾਡੇ ਲਈ ਆਹ ਵਾਲੀ ਜਗ੍ਹਾ ਬੈਸਟ ਆ। ਪਰ ਆਪਾਂ ਐਕਸਪਲੋਰ ਕਰਨਾ, ਘੁੰਮਣਾ, ਇਸ ਲਈ ਆਪਾਂ ਰਸਤਿਆਂ ਦਾ ਸਵਾਦ ਲੈ ਰਹੇ ਹਾਂ ਜੀ।
ਲਗਾਤਾਰ ਰਾਈਡ ਕਰਦਿਆਂ ਆਪਾਂ ਨੂੰ ਭੁੱਖ ਲੱਗੀ। ਸੋਹਣੀ ਤੇ ਛਾਂ ਦੀ ਜਗ੍ਹਾ ਦੇਖ ਕੇ ਆਪਾਂ ਬ੍ਰੇਕ ਲਾ ਲਏ ਤੇ ਪੱਥਰ ਇਕੱਠੇ ਕਰਕੇ ਚੁੱਲ੍ਹਾ ਬਣਾਇਆ, ਲੱਕੜਾਂ ਇਕੱਠੀਆਂ ਕਰਕੇ ਅੱਗ ਮਚਾ ਲਈ ਤੇ ਨੇੜੇ ਛੋਟੇ ਜਿਹੇ ਕਸਬੇ ਤੋਂ ਆਪਾਂ ਖਾਣ ਲਈ ਸਮਾਨ ਲਿਆਂਦਾ, ਬਣਾਇਆ, ਖਾਇਆ, ਸਵਾਦ ਆਇਆ।
ਲਿਫਾਫੇ ਲਫੂਫੇ ਅੱਗ 'ਚ ਲਾ ਕੇ ਖਤਮ ਕੀਤੇ ਆ ਤਾਂ ਕਿ ਇਹ ਜਗ੍ਹਾ ਗੰਦੀ ਨਾ ਹੋਵੇ। ਮੌਸਮ ਹੋ ਗਿਆ ਕਾਫੀ ਠੰਡਾ, ਜਦੋਂ ਰੁਕੇ ਸੀਗੇ ਉਦੋਂ ਸੀਗੀ ਧੁੱਪ, ਠੰਡ ਹੁਣ ਹੋਰ ਵੱਧ ਗਈ ਆ। ਤੇ ਹੁਣ ਚੱਲਦੇ ਆ ਅੱਗੇ ਸੱਚ ਪਾਸ ਵਾਲੇ ਪਾਸੇ। ਆਹ ਨਾਲ ਨਾਲ ਜਿਹੜਾ ਦਰਿਆ ਜਾ ਰਿਹਾ, ਇਹ ਹੈਗਾ ਚਨਾਬ ਦਰਿਆ। ਟਾਂਡੀ ਚ ਐਂਟਰ ਹੋ ਗਏ ਆਪਾਂ, ਇਹ ਹੈਗਾ ਜੀ ਟਾਂਡੀ ਬ੍ਰਿਜ।
ਹੁਣ ਆਪਾਂ ਜਾ ਰਹੇ ਹਾਂ ਲੇਹ ਵਾਲੇ ਰੋਡ ਤੇ, ਕਲਿਓਂਗ ਰੁਕਣਾ ਆਪਾਂ ਕਿਉਂਕਿ ਖੂਬਸੂਰਤੀ ਹਿਮਾਚਲ। ਆਹ ਸਾਹਮਣੇ ਰਹਿ ਗਿਆ ਜੀ ਕੇਲਾਂਗ ਸ਼ਹਿਰ, ਉੱਥੇ ਜਾਣਾ ਆਪਾਂ, ਬਸ 2 ਕਿਲੋਮੀਟਰ ਰਹਿ ਗਿਆ। ਚੱਲਦੇ ਹਾਂ ਆਪਾਂ ਉੱਥੇ, ਫਿਰ ਰੁਕਦੇ ਹਾਂ।
ਕੇਲਾਂਗ ਇੱਕ ਛੋਟਾ ਸ਼ਹਿਰ ਜਿੱਥੇ ਸਮਾਂ ਹੌਲੀ ਚੱਲਦਾ, ਲੋਕ ਮੁਸਕਰਾ ਕੇ ਮਿਲਦੇ ਨੇ ਅਤੇ ਠੰਡੀ ਹਵਾ ਦਿਲ ਦੇ ਅੰਦਰ ਤੱਕ ਜਾਂਦੀ ਆ। ਮੈਂ ਆਪਣੇ ਆਪ 'ਚ ਇੰਨਾ ਖੁੱਭ ਗਿਆ ਸੀ, ਸ਼ਬਦ ਘੱਟ ਸੀ ਪਰ ਇਹ ਜਗ੍ਹਾ ਨੇ ਬਹੁਤ ਕੁਝ ਕਹਿ ਦਿੱਤਾ। ਕੇਲਾਂਗ ਕੋਈ ਜਗ੍ਹਾ ਨਹੀਂ, ਇਹ ਇੱਕ ਅਹਿਸਾਸ ਹੈ। ਇਹ ਸਫ਼ਰ ਮੇਰੇ ਲਈ ਸਿਰਫ ਇੱਕ ਸਫ਼ਰ ਨਹੀਂ ਸੀ, ਇਹ ਇੱਕ ਮੈਡੀਟੇਸ਼ਨ ਸੀ, ਜਿੱਥੇ ਮੈਂ ਕੁਦਰਤ ਨੂੰ ਨਹੀਂ, ਕੁਦਰਤ ਨੇ ਮੈਨੂੰ ਮਹਿਸੂਸ ਕੀਤਾ। ਸ਼ੁਕਰੀਆ ਤੁਹਾਡਾ ਸਭ ਦਾ ਮੇਰੇ ਨਾਲ ਇਸ ਯਾਤਰਾ 'ਚ ਜੁੜਨ ਲਈ। ਜੇ ਤੁਸੀਂ ਵੀ ਸਕੂਨ ਲੱਭ ਰਹੇ ਹੋ ਤਾਂ ਇੱਕ ਵਾਰ ਅੱਟ ਤੋਂ ਕੇਲੋਂਗ ਜ਼ਰੂਰ ਸਫ਼ਰ ਕਰਿਓ। ਜਲਦੀ ਮਿਲਦੇ ਹਾਂ ਅਗਲੇ ਵਲੌਗ 'ਚ। ਇਹੋ ਜਿਹੇ ਹੋਰ ਸਕੂਨ ਭਰੇ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਘੰਟੀ ਦੱਬਣਾ ਨਾ ਭੁੱਲਿਓ, ਤਾਂ ਕਿ ਸਕੂਨ ਭਰੇ ਵਲੌਗ ਕੋਈ ਵੀ ਮਿਸ ਨਾ ਹੋਣ। ਸ਼ੁਕਰੀਆ ਬਹੁਤ ਬਹੁਤ।